ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਇੱਕ ਬਹੁਤ ਹੀ ਦੁੱਖਦਾਈ ਘਟਨਾ ਹੋਈ ਸੀ। ਜ਼ਿਲ੍ਹਾ ਫਰੀਦਕੋਟ ਬਾਜੀਗਰ ਬਸਤੀ ਦਾ ਬਾਈ ਸਾਲਾ ਨੌਜਵਾਨ ਨੇ ਨਹਿਰ ਦੇ ਵਿੱਚ ਛਾਲ ਮਾਰ ਕੇ ਆਪਣੀ ਜਾਨ ਦੇ ਦਿੱਤੀ ਸੀ। ਉਸ ਦੀ ਡੈੱਡ ਬੋਡੀ ਸਾਨੂੰ ਅੱਜ ਤਿੰਨ ਦਿਨਾਂ ਬਾਅਦ ਜਿਹੜੀ ਸੱਠ ਕਿਲੋਮੀਟਰ ਤੋਂ ਮਿਲੀ ਆ, ਅਤੇ ਉਹ ਬਹੁਤ ਹੀ ਜ਼ਿਆਦਾ ਥੋੜ੍ਹੀ ਉਮਰ ਸੀਗੀ ਅਤੇ ਘਰਦਿਆਂ ਦਾ ਜਿਹੜਾ ਬਹੁਤ ਹੀ ਜ਼ਿਆਦਾ ਬੁਰਾ ਹਾਲ ਹੋਇਆ, ਰੋ ਰੋ ਕੇ ਇਹਦੀ ਮਾਂ ਵਿਚਾਰੀ ਕਮਲਿਆਂ ਵਾਂਗੂ ਕਰਨ ਲੱਗ ਗਈ। ਅਤੇ ਵਾਹਿਗੁਰੂ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ ਅਤੇ ਅਜਿਹਾ ਕਿਸੇ ਪਰਿਵਾਰ ਦੇ ਨਾਲ ਨਾ ਹੋਵੇ ਬਾਈ। ਅਤੇ ਜਿਹੜੀਆਂ ਲਗਾਤਾਰ ਨਹਿਰਾਂ 'ਤੇ ਡੁੱਬਣ ਕਾਰਨ ਮੌਤਾਂ ਹੋ ਰਹੀਆਂ ਵਾ, ਅਤੇ ਅੱਜ ਮੈਂ ਇੱਕ ਹੋਰ ਬਾਰਾਂ ਸਾਲਾਂ ਦੇ ਨੌਜਵਾਨ ਨੂੰ ਕੱਢਣ ਚੱਲਿਆ ਨਹਿਰ ਦੇ ਵਿੱਚ ਡੁੱਬਿਆ ਹੋਇਆ। ਅਤੇ ਹੁਣੇ ਹੁਣੇ ਇੱਕ ਹੋਰ ਫੋਨ ਆਇਆ ਸੀਗਾ, ਗੁੱਜਰਾਂ ਦੇ ਮੁੰਡੇ ਦੋ ਡੁੱਬ ਗਏ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ। ਅਤੇ ਧੰਨਵਾਦ ਜੀ, ਵੀਡੀਓ ਨਾਲ ਜੁੜੇ ਰਹੋ ਅਤੇ ਸ਼ੇਅਰ ਜ਼ਰੂਰ ਕਰਿਓ। ਅਤੇ ਜਿਹੜਾ ਸਾਨੂੰ ਵੀਡੀਓ ਦੇ ਬੋਡੀ ਦੇ ਉੱਪਰ ਬਲਰ ਲਾਉਣਾ ਪੈਂਦਾ, ਕਿਉਂਕਿ ਬਈ ਜਿਹੜਾ ਬੋਡੀ ਦੀਆਂ ਹਾਲਤ ਬਹੁਤ ਜ਼ਿਆਦਾ ਖਰਾਬ ਹੋ ਜਾਂਦੀ ਆ, ਤਾਂ ਕਰਕੇ ਜਿਹੜਾ ਅਸੀਂ ਨੇ ਉਹਨੂੰ ਨਹੀਂ ਦਿਖਾ ਸਕਦੇ। ਅਤੇ ਜੇਕਰ ਅਸੀਂ ਨਹੀਂ ਬਲਰ ਲਾਉਂਦੇ ਤਾਂ ਫੇਸਬੁੱਕ, ਇੰਸਟਾਗ੍ਰਾਮ ਸਾਡੀ ਵੀਡੀਓ ਨੂੰ ਜਿਹੜਾ ਬਲੋਕ ਕਰ ਦਿੰਦਾ ਵਾ ਅਤੇ ਉਹ ਇਹ ਚੀਜ਼ਾਂ ਨੂੰ ਦਿਖਾਉਣ ਦੀ ਇਜਾਜ਼ਤ ਨਹੀਂ ਦਿੰਦਾ। ਅਤੇ ਧੰਨਵਾਦ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਅਤੇ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ ਅਤੇ ਸਾਰੇ ਜਾਣੇ ਬਈ ਵਾਹਿਗੁਰੂ ਜ਼ਰੂਰ ਲਿਖਿਓ। ਜੇ ਸਾਡੀ ਇਹ ਸੇਵਾ ਵਧੀਆ ਲੱਗਦੀ ਆ ਤਾਂ ਕਮੈਂਟ ਜ਼ਰੂਰ ਕਰਿਓ।
ਨਹੀਂ ਨਹੀਂ, ਚੱਲ ਲੈ ਹੌਲੀ।
ਇੱਕ ਫੋਨ ਹੋਰ ਹੈਗਾ।
ਮੇਰਾ ਤਾਂ ਫੋਨ ਹੀ ਬੰਦ ਹੋਇਆ ਪਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਤਸਵੀਰਾਂ ਦੇਖ ਰਹੇ ਹੋ, ਇੱਕ ਲੜਕਾ ਸੀ ਜੋ ਉਹ ਫਰੀਦਕੋਟ ਫਰੀਦਕੋਟ ਦੀਆਂ ਨਹਿਰਾਂ ਦੇ ਵਿੱਚ ਜੋ ਹੋ ਗਿਆ ਸੀਗਾ ਡੈੱਡ, ਉਹਨਾਂ ਨੂੰ ਕੱਢਣ ਦੀ ਕੋਸ਼ਿਸ਼ ਬੰਟੀ ਸਿੰਘ ਡੱਲੇਵਾਲਾ ਜੋ ਪਹੁੰਚੇ ਇੱਥੇ।
ਉਹਨਾਂ ਨੇ ਮਦਦ ਕੀਤੀ ਆ, ਕਿਉਂਕਿ ਉਹਨਾਂ ਦੀ ਮਦਦ ਪਰਮਾਤਮਾ ਦੇ ਚਰਨਾਂ ਨਾਲ ਆਵੇ। ਬਹੁਤ ਮਦਦ ਕਰਦੇ ਆ, ਕੋਈ ਉਹਨਾਂ ਵੱਲੋਂ ਪੈਸਾ ਨਹੀਂ ਮੰਗਿਆ ਗਿਆ, ਕਿਉਂਕਿ ਫ੍ਰੀ ਸੇਵਾ ਫ੍ਰੀ ਸੇਵਾ ਤੁਸੀਂ ਦੇ ਸਕਦੇ ਹੋ, ਇਹ ਕਰਦੇ ਆ। ਵਾਹਿਗੁਰੂ ਮਿਹਰ ਕਰੇ।
ਪਾਣੀ ਪਾਣੀ 'ਚ ਪੈਰ ਨਾ ਨਾ ਪਾ ਦੂੰ, ਪੈਰ ਤਿਲਕ ਜੂਗਾ।
ਬੇਬੇ ਬਾਪੂ, ਹਾਂਜੀ ਹਾਂਜੀ, ਇਹੀ ਆ।
ਲਿਖਿਆ ਨਾ?
ਬੇਬੇ ਬਾਪੂ ਲਿਖਿਆ ਬੋਡੀ ਤੇ, ਹਾਂਜੀ।
ਲਿਖਿਆ ਬੇਬੇ ਬਾਪੂ?
ਹਾਂ, ਲਿਖਿਆ ਲਿਖਿਆ।
ਕੋਈ ਨਹੀਂ ਯਾਰ, ਕੋਈ ਨਹੀਂ ਹੁੰਦਾ, ਪਿੱਛੇ ਨੂੰ ਕੀ ਹੋ, ਜਿਹੜਾ ਕੁਝ ਹੋ ਗਿਆ ਹੋ ਗਿਆ।
ਤਸਵੀਰਾਂ ਤੁਸੀਂ ਦੇਖਦੇ ਪਏ ਹੋ ਜੋ ਬੰਟੀ ਗੋਤਾਖੋਰ ਡੱਲੇਵਾਲ ਤੋਂ ਪਹੁੰਚੇ ਆ।
ਕੋਈ ਵਾਲ ਜੀ ਤੋਂ ਕੋਈ ਸੇਮ।
ਬਈ ਆ ਵੀ ਰੱਸਾ ਪੂਰਾ ਖਿੱਚ ਲਿਓ ਬਾਈ, ਇੱਧਰ ਨੂੰ ਹੋ ਬਾਈ। ਉਹ ਰੁਕ ਜਾ, ਉਹ ਹੈਲੋ, ਹੱਥ ਨਾ ਸਾਡੇ ਰੱਸੇ ਨੂੰ ਜਮਾਂ ਹੀ ਬਾਈ, ਟੁੱਟ ਬਿਨਾ ਐਵੇਂ ਖਿੱਚੋ।
ਵਾਹਿਗੁਰੂ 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 ਵਾਹਿਗੁਰੂ। ਪਿੱਛੇ ਪਰੇ ਹੋ।
ਸਮੈਲ ਕਿੰਨੀ ਆਉਣ ਲੱਗ ਗਿਆ, ਹਨਾ? ਸਮੈਲ ਕਿੰਨੀ ਆਉਣ ਲੱਗ ਗਈ।
ਪੱਲੀ ਪੱਲੀ ਨੂੰ ਹੱਥ ਪਾ ਲਓ, ਪੱਲੀ ਨੂੰ ਹੀ।
ਕੱਸ ਕੇ।
ਪੱਲੀ ਪੱਲੀ ਨੂੰ ਪਾਓ ਨਾ ਹੱਥ।
ਪੱਲੀ ਨੂੰ ਪਾ ਲਓ, ਪੱਲੀ ਨੂੰ, ਪੱਲੀ ਨੂੰ, ਬਾਂਹ ਨੂੰ ਪਾ ਲਾ ਹੋਵੇ ਹੱਥ।
ਇੱਕ ਹੀ ਰੇਤਾ ਕਿੰਨਾ ਬਾਈ, ਤਾਈਓ ਬੋਡੀਆਂ।
ਕੱਢ ਦੇ, ਕੱਢ ਦੇ ਰੇਤਾ, ਹਾਂ।
ਕੋਈ ਸਾਹ ਆਉਂਦਾ ਭਾਈ।
ਨਹੀਂ, ਰੇਤਾ ਕੱਢ ਲੈਂਦੇ ਹੁਣ ਤਾਂ ਸਾਹ ਨੂੰ ਜਾ ਵੜੂਗੀ ਨਾ ਰੇਤਾ।
ਬਾਈ ਕਿੱਧਰ ਚੱਕੀ ਇਹਨੇ ਬਾਹਾਂ ਫੜੋ ਯਾਰ।
ਤਾਂ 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 ਚੱਕੋ, ਤਾਂ ਚੱਕੋ, ਤਾਂ ਚੱਕੋ, ਤਾਂ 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 ਤਾਂ।
ਬਾਈ ਰੱਸਾ ਖੋਲੀ ਬਈ, ਰੱਸਾ ਖੋਲ ਦੋ ਜਾਂ ਫੜ ਦੋ। ਬਾਈ ਦੇਖ ਲਿਆ ਜੀ ਅਸੀਂ, ਮੈਂ ਤਾਂ ਬੰਦਾ ਆਪਣਾ ਬਾਈ ਵੇਖ ਆ, ਤੂੰ ਵੇਖ ਲੈ, ਥੱਲੀ ਕਰ
ਬਾਈ ਨੂੰ ਬਾਹਲੀ ਕਾਹਲੀ ਆ, ਰੱਖ ਦੇ।
ਘੁੰਮ ਜਾਓ ਬਾਈ ਇੱਧਰ।
ਦੂਜੇ ਏਰੀਏ ਚਾਂ ਚ ਪੁਲ ਦੇ ਪੱਲੇ ਪਾਸੇ ਹੋਰ ਜਾਂਦਾ, ਇੱਧਰਲੇ ਪਾਸੇ ਹੋਰ ਜਾਂਦਾ।
ਆ ਜਿਹੜਾ ਏਰੀਆ ਨਾ, ਇਹ ਕੋਟ ਭਾਈ ਰਹਿ ਜਾਂਦਾ, ਉਹ ਆਪਣੇ ਪਰੇ ਰਹਿ ਗਿਆ ਆਪਣੇ।
ਤਾਂ ਚੱਕ
ਫਰਕ ਪੈ ਜਾਂਦਾ ਨਿਕਲਦੇ।
ਯਾਰ ਮਾਮਾ ਜੀ, ਕੋਈ ਗੱਲ ਨਹੀਂ, ਕੁਛ ਨਹੀਂ ਹੁੰਦਾ ਗਾ। ਕੱਢ ਦੋ ਜਾ ਲਾਗੇ ਹੋ। ਕੋਈ ਨਹੀਂ, ਪੱਕੇ ਕਰਕੇ ਹੈ ਰੱਖ ਦੋ ਬਸ।
ਹੋਰ ਛਿੜਕ ਦੇ, ਹੋਰ ਛਿੜਕ ਦੇ।
ਮਾਰ ਦੇ ਉਹਦੇ ਤੇ ਵੀ ਮਾਰ ਦੇ। ਬਸ ਬਸ, ਫੜ ਕੇ ਐ ਲਾ ਲਾ ਹੁਣ। ਆ ਲੰਮਾ ਕਰਕੇ ਐ ਰੱਖ ਦੋ। ਵਾਹ ਓਏ, ਆ ਲੰਮਾ ਕਰਕੇ ਰੱਖ।
ਚੱਲ ਠੀਕ ਹੈ।
ਕਰ ਜਾ ਚੁੱਪ, ਬੋਲਣਾ ਨਹੀਂ ਗਾ ਕਿਸੇ ਨੇ ਵੀ, ਕੋਈ ਵੀ ਗੱਲਬਾਤ ਆ। ਹੋਣ ਤੋਂ ਪਹਿਲਾਂ ਇੱਕ ਵਾਰੀ ਵੇਖ ਤੋਂ ਬਾਅਦ ਜੋ ਮਰਜ਼ੀ ਕਰੀ ਜਾਏ।
ਚੱਲ ਬਸ ਠੀਕ ਹੈ, ਬਸ ਇੱਥੇ ਜਿੱਥੇ ਮਰਜ਼ੀ ਰੱਖ ਲੈ, ਬਸ ਠੀਕ ਹੈ।
ਚਲੋ।
ਉਹਨੂੰ ਬਾਬੇ ਨੂੰ ਬਾਬਾ ਯਾਰ, ਚਲੋ ਬਾਬਾ।
ਉਧਰ ਲੈ ਜਾਓ ਆਪਣਾ।